250 ਡਾਲਰ ਚ PR।
Actually, this happened due to research. Research ਕਰੋਗੇ, ਕੈਨੇਡਾ ਦੇ ਵਿੱਚ ਸਕਿੱਲ ਸ਼ਾਰਟੇਜ ਚ ਬਹੁਤ ਪ੍ਰੋਗਰਾਮ ਨੇ ਜੀ, ਵੇਰੀਅਸ ਪ੍ਰੋਗਰਾਮਸ are there. ਖਾਲੀ ਐਕਸਪ੍ਰੈਸ ਐਂਟਰੀ ਆ, 7778 ਹੈ, ਲੋਕਾਂ ਨੂੰ ਐਂ ਹੀ ਪਤਾ ਹੈ।
ਕੈਨੇਡਾ ਦੀ PR ਦਾ ਸਭ ਤੋਂ ਵੱਡਾ ਮਿਥ ਹੈ, ਉਹ ਇਹ ਹੈ ਕਿ 8777।
PR ਦਾ ਮਤਲਬ 7778 ਤੇ ਮਾਸਟਰਸ ਐਂਡ ਫ੍ਰੈਂਚ ਨਹੀਂ ਹੁੰਦਾ। PR ਦਾ ਮਤਲਬ ਡਿਪਲੋਮਾ 5.5 ਬੈਂਡ ਤੇ 2 ਸਾਲ ਦਾ ਐਕਸਪੀਰੀਅੰਸ ਵੀ ਹੁੰਦਾ। ਐਟ ਪ੍ਰੈਜ਼ੈਂਟ ਕੈਨੇਡਾ 'ਚ 10 12 PR skill shortage programme ਚੱਲ ਰਹੇ ਨੇ। ਜਨਰਲੀ ਆਪਾਂ ਜਾਣਦੇ ਹਾਂ ਐਕਸਪ੍ਰੈਸ ਐਂਟਰੀ, PNP, 8 bands ਚਾਹੀਦੇ ਨੇ ਜੀ, ਮਾਸਟਰਸ ਡਿਗਰੀ ਚਾਹੀਦੀ ਹੈ ਤੁਹਾਨੂੰ, ਫ੍ਰੈਂਚ ਚਾਹੀਦੀ ਹੈ। ਬੰਦਾ ਡਰ ਹੀ ਜਾਂਦਾ ਹੈ ਵੀ ਕੈਨੇਡਾ PR ਤਾਂ ਯਾਰ ਹੋ ਹੀ ਨਹੀਂ ਸਕਦੀ।
ਇੱਥੇ ਤਾਂ 5-5 ਸਾਲ ਦਾ ਗੈਪ, ਲੋਕੀ ਸਟੱਡੀ ਵੀਜ਼ਾ ਨੂੰ ਭੱਜੀ ਜਾਂਦੇ ਨੇ ਤੇ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਕੋਲ ਡਿਪਲੋਮਾ ਹੈ, 6 ਬੈਂਡ ਹੈ, ਤੁਹਾਡੇ ਕੋਲ ਸਾਲ 2 ਸਾਲ ਦੀ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤੁਸੀਂ PR ਤੇ ਜਾ ਸਕਦੇ।
ਦੇਖੋ, PR ਇੱਕ ਮੈਂ ਤੁਹਾਨੂੰ ਦੱਸਿਆ ਰਿਸਰਚ ਟੌਪਿਕ ਹੈ।
ਹੂੰ ਹੂੰ
ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ, ਜੇ ਤੁਸੀਂ PR related approach ਕਰਨਾ ਹੈ, ਅਪਰੋਚ ਉਹਨੂੰ ਕਰੋ ਜਿਹਦਾ ਪੈਨਲ ਆਪਣਾ ਬੈਠਾ ਹੈ ਰੈਗੂਲੇਟਡ ਕੰਸਲਟੈਂਟਸ ਦਾ ਕੈਨੇਡਾ ਦੇ ਵਿੱਚ। ਸਾਡਾ ਕੰਮ ਹੀ ਰਿਸਰਚ ਕਰਨਾ ਹੈ ਜੀ, ਅਸੀਂ ਰਿਸਰਚ ਬੇਸ ਕੰਮ ਕਰਦੇ ਹਾਂ।
ਹੂੰ ਹੂੰ
ਲੋਕਾਂ ਨੂੰ ਨੌਲੇਜ ਤਾਂ ਹੀ ਨਹੀਂ ਹੈਗੀ ਜੀ, ਉਹਨਾਂ ਨੂੰ ਲੱਗਦਾ PR is impossible thing. ਨਹੀਂ, ਇਹ ਪੋਸੀਬਲ ਹੈਗਾ। ਕੁਝ ਕੇਸਸ ਦੇ ਵਿੱਚ 5.5 ਬੈਂਡ ਨਾਲ ਤੁਸੀਂ ITI diploma ਕੀਤਾ, ਤੁਹਾਡੀ PR ਹੋ ਜਾਂਦੀ ਹੈ ਜੀ।
ਕੀ ਬਾਤ ਹੈ!
6 ਬੈਂਡ ਦੇ ਵਿੱਚ ਤਾਂ ਬਹੁਤ ਈਜ਼ੀ ਹੈ। Graduates with 6 band can go for Canada PR with family, $250 only.
Reason ਕੀ ਹੈ? ਅਵੇਅਰਨੈਸ ਬਹੁਤ ਘੱਟ ਹੈ। ਹਰ ਬੰਦਾ ਉਹ ਪ੍ਰੋਡਕਟ ਸੇਲ ਕਰਨ ਦੀ ਕੋਸ਼ਿਸ਼ ਕਰ ਰਿਹਾ ਜਿਹਦੇ ਬਾਰੇ ਉਹਨੂੰ ਥੋੜੀ ਬਹੁਤ ਨੌਲੇਜ ਹੈ। ਹਰ ਬੰਦੇ ਨੂੰ ਹਰ ਚੀਜ਼ ਦੀ ਨੌਲੇਜ ਨਹੀਂ ਹੈ।
ਨਾਓ ਪ੍ਰੋਬਲਮ ਕੀ ਹੈ ਮਾਰਕੀਟ 'ਚ? ਮੈਨੂੰ ਕਹਿੰਦੇ ਨੇ ਲੋਕ ਕਿ ਅਵੇਲੇਬਲ ਕਿਉਂ ਨਹੀਂ? ਮੈਂ ਕਿਹਾ ਨੌਲੇਜ ਹੀ ਨਹੀਂ।
ਹੂੰ ਹੂੰ
ਐਡੀ ਵੱਡੀ ਬੁੱਕ ਕੌਣ ਪੜੂਗਾ?
ਕੌਣ ਪੜ੍ਹੇਗਾ?
RCIP ਦੀਆਂ 14 ਵੈਬਸਾਈਟ ਜਾ ਕੇ ਇੱਕ ਇੱਕ ਵੈਬਸਾਈਟ ਦੇ 100-100 ਪੇਜ ਨੇ, ਕੌਣ ਪੜ੍ਹੇਗਾ?
ਉਹ ਪੜ੍ਹੇਗਾ ਵੀ ਤਾਂ ਨਾ ਜਿਹਨੂੰ ਪੜ੍ਹਨਾ ਆਂਦਾ।
ਰੈਗੂਲੇਟਡ ਕੰਸਲਟੈਂਟ ਦਾ ਫਾਇਦਾ ਇਹ ਹੈਗਾ ਆ ਕਿ ਉਹਦੇ ਕੋਲ ਇੱਕ ਤਾਂ ਅਪਡੇਟਸ ਆਉਂਦੇ ਨੇ ਤੇ ਉਹ ਇੱਕ ਐਡਵੋਕੇਟ ਦੀ ਤਰ੍ਹਾਂ ਐਡੀਆਂ ਮੋਟੀਆਂ-ਮੋਟੀਆਂ ਬੁੱਕਸ ਪੜ੍ਹਨ ਦਾ ਐਬਿਲਿਟੀ ਰੱਖਦਾ ਆ।
ਹੂੰ। ਸੋ ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਕਹਿ ਰਹੇ ਹੋ 6 ਮਹੀਨੇ ਹੋਏ ਇਹਨੂੰ ਸ਼ੁਰੂ ਹੋਏ ਨੂੰ ਜਾਂ 4 ਮਹੀਨੇ ਸ਼ੁਰੂ ਹੋਏ ਨੂੰ ਹੋਏ ਨੇ, ਤੇ ਇਹਦੇ 'ਚ ਤਾਂ ਪੋਸਿਬਿਲਿਟੀ ਬਹੁਤ ਜ਼ਿਆਦਾ ਹੋਏਗੀ ਕੈਂਡੀਡੇਟਸ ਦੀ।
ਬਿਲਕੁਲ, ਡੈਫੀਨੇਟਲੀ ਜੀ, ਉਹਨਾਂ ਨੇ ਸਕਿੱਲ ਸ਼ਾਰਟੇਜ ਦੇ ਉੱਤੇ ਸਿਲੈਕਸ਼ਨ ਕਰਨੀ ਹੈ ਤੇ ਹਰੇਕ ਕਮਿਊਨਿਟੀ 'ਚ ਜਿੰਨੀਆਂ ਕੁ ਉਹਨਾਂ ਦੀਆਂ ਅਵੇਲੇਬਿਲਿਟੀ ਹੈਗੀ ਆ, ਉਹਨਾਂ ਨੇ ਰਿਕਰੂਟ ਕਰਨੇ ਆ ਤੇ ਇਹ ਪ੍ਰੋਗਰਾਮ ਚੱਲਣਾ ਵੀ 3-4 ਸਾਲ ਹੈ ਹਲੇ।